ਸਡਬਰੀ ਕੰਪਨੀ ਦੇ ਵਿੱਚ ਜਿਹੜੀ ਫੈਕਟਰੀ ਦੇ ਵਿੱਚ ਅਸੀਂ ਅੱਜ ਪਹੁੰਚੇ ਹੋਏ ਹਾਂ ਤੇ ਮੈਂ ਤੁਹਾਨੂੰ ਪਹਿਲਾਂ ਬੂਟ ਦਿਖਾਏ ਸੀ ਕਿ ਤਿਆਰ ਕਿੱਦਾਂ ਹੁੰਦੇ ਆ, ਤੇ ਹੁਣ ਇਹ ਉਹੀ ਬੂਟ ਨੇ ਜਿਹੜੇ ਉੱਧਰ ਤਿਆਰ ਹੋ ਰਹੇ ਸੀ। ਤੁਸੀਂ ਦੇਖ ਸਕਦੇ ਹੋ, ਤੁਸੀਂ ਮੰਨੋਗੇ ਕਿ ਇਹ ਉਹੀ ਬੂਟ ਹੋਣਗੇ। ਇੰਨੇ ਸੋਹਣੇ ਸੋਹਣੇ ਜਿਹੜੇ ਡਿਜ਼ਾਈਨ ਨੇ, ਇੰਨੇ ਵਧੀਆ ਵਧੀਆ ਪਿਆਰੇ ਪਿਆਰੇ ਕਲਰ ਨੇ ਔਰ ਇਹਨਾਂ ਦਾ ਰੇਟ ਵੀ ਕੋਈ ਕੁਝ ਜ਼ਿਆਦਾ ਨਹੀਂ ਕੋਈ। ਅਗਰ ਤੁਸੀਂ ਇੰਨੇ ਪਿਆਰੇ ਪਿਆਰੇ ਸੋਹਣੇ ਸੋਹਣੇ ਸਡਬਰੀ ਕੰਪਨੀ ਦੇ ਬੂਟ ਲੈਣਾ ਚਾਹੁੰਦੇ ਹੋ ਤਾਂ ਇਹ ਡੱਬੇ ਮੈਂ ਤੁਹਾਨੂੰ ਦਿਖਾਉਂਗੀ। ਇਹਦੇ ਤੇ ਵੈਬਸਾਈਟ ਵੀ ਜਿਹੜੀ ਇਹਨਾਂ ਦੀ ਲਿਖੀ ਹੋਈ ਹੈ, ਵੈਬਸਾਈਟ ਦੇ ਉੱਪਰੋਂ ਤੁਸੀਂ ਜਿਹੜਾ ਇਹਨਾਂ ਦਾ ਰੇਟ ਆ ਉਹਦੇ ਮੁਤਾਬਕ ਹੀ ਬੂਟ ਲੈ ਸਕਦੇ ਹੋ। ਅਗਰ ਤੁਸੀਂ ਫਲਿੱਪਕਾਰਟ ਜਾਂ Amazon ਦੇ ਥਰੂ ਲਵੋਗੇ, ਤੁਹਾਨੂੰ ਪਤਾ ਥੋੜਾ ਉਹਦਾ ਚਾਰਜਸ ਵੀ ਪੈ ਜਾਂਦਾ। ਇਹ ਜਿਹੜੇ ਇੱਥੋਂ ਤੁਸੀਂ ਬੂਟ ਲੈ ਕੇ ਜਾਣੇ ਆ, ਸਡਬਰੀ ਕੰਪਨੀ ਦੇ ਬੂਟ ਨੇ ਇਹ, ਇੱਥੋਂ ਤੁਸੀਂ ਲਿਜਾ ਸਕਦੇ ਹੋ। ਬਹੁਤ ਹੀ ਵਧੀਆ ਤੇ ਪਿਆਰੇ ਪਿਆਰੇ ਕਲਰ ਨੇ, ਬਹੁਤ ਜ਼ਿਆਦਾ ਮਜ਼ਬੂਤ ਨੇ। ਹਾਂਜੀ, ਬੂਟ ਲੈਣੇ ਆ, ਸਸਤੇ ਲੈਣੇ ਆ ਤੇ ਵਧੀਆ ਕੁਆਲਿਟੀ ਦੇ ਲੈਣੇ ਆ ਤੇ ਆਪਣੀ ਮਨਪਸੰਦ ਦੇ ਲੈਣੇ ਆ ਔਰ ਕੰਪਨੀ ਦੇ ਬੂਟ ਲੈਣੇ ਆ, ਤਾਂ ਤੁਹਾਨੂੰ ਇੱਕ ਅਜਿਹੀ ਫੈਕਟਰੀ ਦੇ ਵਿੱਚ ਲੈ ਕੇ ਆਏ ਆ ਜਿੱਥੇ ਤੁਹਾਨੂੰ ਕੰਪਨੀ ਦੇ ਬੂਟ ਮਿਲਣਗੇ ਤੇ ਵਧੀਆ ਕੁਆਲਿਟੀ ਦੇ ਮਿਲਣਗੇ। ਅਗਰ ਤੁਸੀਂ ਵਧੀਆ ਕੁਆਲਿਟੀ ਦੇ ਤੇ ਆਪਣੀ ਮਨਪਸੰਦ ਦੇ ਬੂਟ ਲੈਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਸੀਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਇਹ ਵੀ ਦਿਖਾਵਾਂਗੇ ਕਿ ਬੂਟ ਜਿਹੜੇ ਆ ਤਿਆਰ ਕਿੱਦਾਂ ਹੁੰਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਮਤ ਕਰਨਾ। ਅਸੀਂ ਫੈਕਟਰੀ ਦੇ ਅੰਦਰ ਪਹੁੰਚੇ ਹਾਂ। ਇਹ ਦੇਖ ਲਓ, ਇਹ ਬੂਟਾਂ ਦੇ ਜਿਹੜੇ ਸੋਲ ਨੇ ਬਹੁਤ ਵਧੀਆ ਨੇ, ਮਜ਼ਬੂਤ ਨੇ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਵਿੱਚ ਟੁੱਟਣ ਟੱਟਣ ਵਾਲਾ ਕੋਈ ਕੰਮ ਨਹੀਂ, ਬਹੁਤ ਵਧੀਆ ਨੇ। ਤੁਸੀਂ ਦੇਖ ਸਕਦੇ ਹੋ ਬੂਟਾਂ ਦੇ ਸੋਲ ਨੇ। ਤੇ ਮੈਂ ਭਰਾ ਨੂੰ ਪੁੱਛਣਾ ਚਾਹੂੰਗੀ, ਇਹ ਜਿਹੜੇ ਕਾਰੀਗਰ ਬੈਠੇ ਨੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ ਕਿ ਇਹ ਜਿਹੜੇ ਇੱਥੇ ਸੋਲ ਪਏ ਨੇ, ਇਸ ਤੋਂ ਬਾਅਦ ਅੱਗੇ ਕਿਹੜੀ ਕਿਹੜੀ ਇਹਦੇ ਤੇ ਕੈਮੀਕਲ ਲੱਗਦਾ ਆ।
ਅਸੀਂ ਪਿੱਛੇ ਪਹਿਲਾਂ ਕੈਮੀਕਲ ਲਗਾਣਾ ਜੀ, ਜਰਮਨੀ ਕੰਪਨੀ ਦਾ ਕੈਮੀਕਲ ਆ, ਸਾਰਿਆਂ ਨਾਲੋਂ ਵਧੀਆ ਕੈਮੀਕਲ ਹੈ, ਵਧੀਆ ਵਰਤਿਆ ਜਾਂਦਾ।
ਜੀ ਜੀ ਜੀ।
ਤੇ ਇੱਥੇ ਪਹਿਲਾ ਨੰਬਰ ਕੋਟ ਪੇਸਟਿੰਗ ਹੁੰਦੀ ਹੈ ਇਹਨੂੰ ਸਿੰਗਲ, ਤੇ ਉਸ ਤੋਂ ਬਾਅਦ ਨੰਬਰ 2 ਤੇ ਫਿਰ ਆਪਣੇ ਉਰੇ ਕੋਟ ਲੱਗਦਾਗਾ, ਇਹ ਡਬਲ ਕੋਟ ਲੱਗਦਾ।
ਓਕੇ, ਠੀਕ ਹੈ। ਅੱਛਾ
ਤੇ ਅਸੀਂ ਪੂਰੀ ਗਾਰੰਟੀ ਦਿੰਦੇ ਆ, ਪੂਰੀ ਪਕੜ ਹੁੰਦੀ ਆ, ਅਸੀਂ ਆਪ ਇਹੀ ਕੰਪਨੀ ਦੇ ਸਮਝ ਲਓ ਸ਼ੂਜ਼ ਵਰਤ ਰਹੇ ਹਾਂ।
ਅੱਛਾ ਵੀਰੇ, ਜਿਹੜਾ ਤੁਸੀਂ ਆ ਕੈਮੀਕਲ ਲਾਉਣੇ ਆ, ਇਹ ਕਿਤੇ ਖੁੱਲ ਖੱਲ ਤਾਂ ਨਹੀਂ ਜਾਊਗਾ ਬੂਟ, ਕਿਤੇ ਹੋਰ ਟੁੱਟ ਜੇ?
ਨਹੀਂ, ਇਹ ਸਾਡੀ ਗਾਰੰਟੀ ਹੈ ਜੀ, ਅਸੀਂ ਐਨ ਚੈੱਕ ਕਰਕੇ ਭੇਜਦੇ ਹਾਂ ਜੀ, ਤਾਂ ਕਿਤੋਂ ਮਾੜਾ ਜਿਹਾ ਵੀ ਖੁੱਲ੍ਹਾ ਹੋਊਗਾ ਅਸੀਂ ਦੱਬ ਕੇ ਭੇਜਦੇ ਹਾਂ, ਐਨ ਪੂਰੀ ਪਕੜ ਹੁੰਦੀ ਹੈ, ਪੂਰੀ ਗਾਰੰਟੀ ਹੈ ਸਾਡੀ।
ਓਕੇ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਵੀਰੇ, ਆਹ ਮਸ਼ੀਨ ਆ ਜਿਹੜੀ?
ਇਹਦੇ ਵਿੱਚ ਹੀਟ ਹੋ ਕੇ ਜਾਂਦਾ ਹੀ ਅੱਗੇ, ਫਿਰ ਹੀਟ ਤੋਂ ਬਾਅਦ ਤੇ ਇੱਥੇ ਪਕੜ ਹੁੰਦੀ ਹੈ ਸੋਲ ਦੀ।
ਠੀਕ ਹੈ।
ਹਾਂਜੀ
ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਆ ਭਰਾ ਲੱਗੇ ਹੋਏ ਨੇ, ਉਹ ਜਿਹੜੀ ਮਸ਼ੀਨ ਆ ਉਹਦੇ ਵਿੱਚ ਹੀਟ ਹੁੰਦੀ ਹੈਗੀ ਤੇ ਉਸ ਤੋਂ ਬਾਅਦ ਅੱਗੇ ਜਿਹੜੇ ਵੀਰ ਨੇ ਉਹਨੂੰ ਚੰਗੀ ਤਰ੍ਹਾਂ ਜਿਹੜਾ ਦਬਾਉਂਦੇ ਨੇ ਕਿ ਜਿਹੜਾ ਬੂਟ ਆ ਉਹ ਖੁੱਲ ਨਾ ਜਾਵੇ।
ਹਾਂਜੀ
ਤੇ ਆਹ ਭਰਾ ਜਿਹੜਾ
ਹਾਂਜੀ। ਤੇ ਆ ਪ੍ਰੈਸ਼ਰ ਮਸ਼ੀਨ ਹੈ ਜੀ, ਇਹ ਪ੍ਰੈਸ਼ਰ ਮਸ਼ੀਨ ਆ ਤੇ ਪੂਰੀ ਪਕੜ, ਪੂਰੀ ਐਨ ਇਹਨੂੰ ਪਕੜ ਕਰਦੀ ਹੈ ਪੇਸਟਿੰਗ। ਤੇ ਨਾਲ ਦੀ ਨਾਲ ਤੇ ਨਾਲ ਹੀ ਅਸੀਂ ਇੱਧਰ ਆਪਣੇ ਇਹਦੇ ਵਿੱਚ ਦੀ ਕੱਢਦੇ ਹਾਂ, ਫਰਿੱਜ ਦੇ ਵਿੱਚ ਦੀ, ਕੂਲਿੰਗ ਵਿੱਚ ਦੀ।
ਇਹ ਦਰਸ਼ਕੋ, ਇਹ ਸਡਬਰੀ ਕੰਪਨੀ ਦੇ ਜਿਹੜੇ ਬੂਟ ਨੇ, ਤੁਸੀਂ ਸਰਚ ਕਰੋਗੇ ਤੁਹਾਨੂੰ ਉੱਥੇ ਵੀ ਆਨਲਾਈਨ ਵੀ ਨਿਕਲੇਗਾ। ਸਡਬਰੀ ਕੰਪਨੀ ਦੇ ਬੂਟ ਨੇ। ਅਗਰ ਤੁਸੀਂ ਆਨਲਾਈਨ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਇਹ ਆਨਲਾਈਨ ਵੀ ਮਿਲ ਜਾਣਗੇ ਸਡਬਰੀ ਕੰਪਨੀ ਦੇ ਬੂਟ। ਇਹਦੇ ਵਿੱਚ ਕੀ ਹੁੰਦਾ ਵੀਰੇ?
ਇਹਦੇ ਵਿੱਚ ਕੂਲਿੰਗ ਆਈ ਹੈ, ਚਿੱਲਰ ਹੈ ਜੀ, ਹਵਾ ਠੰਡੀ ਹਵਾ ਨਾਲ ਦੀ ਨਾਲ ਠੰਡਾ ਹੋ ਜਾਂਦਾ ਹੈ।
ਅੱਛਾ।
ਤੇ ਇਸ ਤੋਂ ਬਾਅਦ ਆਹ ਨਾਲ ਦੀ ਨਾਲ ਇਧਰੋਂ ਖੁੱਲ੍ਹ ਅੱਗੇ ਆ ਕੇ ਖੁੱਲ੍ਹਦਾ ਜੀ ਇਹਦੇ ਵਿੱਚੋਂ।
ਠੀਕ ਹੈ, ਉਧਰੋਂ ਮਤਲਬ ਗਰਮ ਹੋ ਕੇ ਆਂਦਾ ਤਾਂ ਹੀਟ ਹੋ ਜਾਂਦਾ, ਤਾਂ ਇਹਦੇ ਵਿੱਚ ਆ ਕੇ ਨਾਲ ਦੀ ਨਾਲ ਠੰਡਾ ਹੋ ਜਾਂਦਾ।
ਹਾਂਜੀ। ਹਾਂਜੀ।
ਤਾਂ ਦਰਸ਼ਕੋ ਦੇਖ ਲਓ ਤੁਸੀਂ ਕਿੰਨੀ ਮਿਹਨਤ ਲੱਗਦੀ ਹੈ, ਕਿਤੇ ਬੂਟ ਐਵੇਂ ਨਹੀਂ ਬਣਦੇ।
ਹਾਂਜੀ। ਤੇ ਆਹ
ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਸਡਬਰੀ ਕੰਪਨੀ ਆ, ਆਹ ਪੜ੍ਹ ਲਓ, ਸਡਬਰੀ ਕੰਪਨੀ ਦੇ ਜਿਹੜੇ ਬੂਟ ਨੇ ਤੇ ਬਹੁਤ ਮਜ਼ਬੂਤ ਨੇ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਪਿੱਛੇ ਵੀ ਦਿਖਾਇਆ ਸੀਗਾ, ਜਿਹੜਾ ਬੂਟਾਂ ਦਾ ਸੋਲ ਆ ਨਾ, ਬਹੁਤ ਜ਼ਿਆਦਾ ਮਜ਼ਬੂਤ ਆ। ਤੇ ਇਹਦੇ ਵਿੱਚ ਆਹ ਦੇਖੋ, ਕੋਈ ਖੁੱਲਣ ਖਾਲਣ ਵਾਲਾ ਕੋਈ ਕੰਮ ਨਹੀਂ ਹੈਗਾ। ਹਾਂਜੀ ਦਰਸ਼ਕੋ, ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀਗਾ ਕਿ ਬੂਟ ਤਿਆਰ ਕਿੱਦਾਂ ਹੁੰਦੇ ਆ। ਮੈਂ ਤੁਹਾਨੂੰ ਫੈਕਟਰੀ ਦੇ ਅੰਦਰ ਲੈ ਕੇ ਆਈ ਹਾਂ, ਮੈਂ ਤੁਹਾਨੂੰ ਦਿਖਾਇਆ ਸੀ ਕਿ ਬੂਟ ਰੈਡੀ ਕਿੱਦਾਂ ਹੁੰਦੇ ਆ। ਸਡਬਰੀ ਕੰਪਨੀ ਦੇ ਵਿੱਚ ਜਿਹੜੀ ਫੈਕਟਰੀ ਦੇ ਵਿੱਚ ਅਸੀਂ ਅੱਜ ਪਹੁੰਚੇ ਹੋਏ ਹਾਂ ਤੇ ਮੈਂ ਤੁਹਾਨੂੰ ਪਹਿਲਾਂ ਬੂਟ ਦਿਖਾਏ ਸੀ ਕਿ ਤਿਆਰ ਕਿੱਦਾਂ ਹੁੰਦੇ ਆ, ਤੇ ਹੁਣ ਇਹ ਉਹੀ ਬੂਟ ਨੇ ਜਿਹੜੇ ਉੱਧਰ ਤਿਆਰ ਹੋ ਰਹੇ ਸੀ। ਤੁਸੀਂ ਦੇਖ ਸਕਦੇ ਹੋ, ਤੁਸੀਂ ਮੰਨੋਗੇ ਕਿ ਇਹ ਉਹੀ ਬੂਟ ਹੋਣਗੇ? ਇੰਨੇ ਸੋਹਣੇ ਸੋਹਣੇ ਜਿਹੜੇ ਡਿਜ਼ਾਈਨ ਨੇ, ਇੰਨੇ ਵਧੀਆ ਵਧੀਆ ਪਿਆਰੇ ਪਿਆਰੇ ਕਲਰ ਨੇ, ਔਰ ਇਹਨਾਂ ਦਾ ਰੇਟ ਵੀ ਕੋਈ ਕੁਝ ਜ਼ਿਆਦਾ ਨਹੀਂ, ਕੋਈ 550, ਕੋਈ 600 ਦੀ ਰੇਂਜ ਦੇ ਵਿੱਚ ਹੀ ਜਿਹੜੇ ਇਹ ਬੂਟ ਇੱਥੇ ਲੱਗੇ ਹੋਏ ਨੇ, ਬਹੁਤ ਜ਼ਿਆਦਾ ਹੀ ਵਧੀਆ ਨੇ। ਤੇ ਤੁਸੀਂ ਆਹ ਦੇਖੋ, ਬਲੈਕ ਕਲਰ ਆ ਜਿਹੜਾ ਬਹੁਤ ਵਧੀਆ ਅਤੇ ਪੂਰਾ ਮਜ਼ਬੂਤ ਹੈ, ਦੱਬਿਆ ਵੀ ਨਹੀਂ ਜਾਂਦਾ ਮੇਰੇ ਤੋਂ, ਇੰਨਾ ਮਜ਼ਬੂਤ ਆ। ਜਿਹੜੀ ਇਹਦੇ ਨੀਚੇ ਸੋਲ ਲੱਗੀ ਹੋਈ ਹੈ ਨਾ, ਉਹ ਵੀ ਬਹੁਤ ਜ਼ਿਆਦਾ ਮਜ਼ਬੂਤ ਆ। ਅਗਰ ਤੁਸੀਂ ਇੰਨੇ ਪਿਆਰੇ ਪਿਆਰੇ ਸੋਹਣੇ ਸੋਹਣੇ ਸਡਬਰੀ ਕੰਪਨੀ ਦੇ ਬੂਟ ਲੈਣਾ ਚਾਹੁੰਦੇ ਹੋ ਤਾਂ ਇਹ ਡੱਬੇ ਮੈਂ ਤੁਹਾਨੂੰ ਦਿਖਾਉਂਗੀ। ਇਹਦੇ ਤੇ ਵੈਬਸਾਈਟ ਵੀ ਜਿਹੜੀ ਇਹਨਾਂ ਦੀ ਲਿਖੀ ਹੋਈ ਹੈ, ਵੈਬਸਾਈਟ ਦੇ ਉੱਪਰੋਂ ਤੁਸੀਂ ਜਿਹੜਾ ਇਹਨਾਂ ਦਾ ਰੇਟ ਆ ਉਹਦੇ ਮੁਤਾਬਕ ਹੀ ਬੂਟ ਲੈ ਸਕਦੇ ਹੋ। ਅਗਰ ਤੁਸੀਂ ਫਲਿੱਪਕਾਰਟ ਜਾਂ ਐਮਾਜ਼ੋਨ ਦੇ ਥਰੂ ਲਵੋਗੇ, ਤੁਹਾਨੂੰ ਪਤਾ ਥੋੜਾ ਉਹਦਾ ਚਾਰਜਸ ਵੀ ਪੈ ਜਾਂਦਾ। ਇਹ ਜਿਹੜੇ ਇੱਥੋਂ ਤੁਸੀਂ ਬੂਟ ਲੈ ਕੇ ਜਾਣੇ ਆ, ਸਡਬਰੀ ਕੰਪਨੀ ਦੇ ਬੂਟ ਨੇ ਇਹ, ਇੱਥੋਂ ਤੁਸੀਂ ਲਿਜਾ ਸਕਦੇ ਹੋ। ਬਹੁਤ ਹੀ ਵਧੀਆ ਤੇ ਪਿਆਰੇ ਪਿਆਰੇ ਕਲਰ ਨੇ, ਬਹੁਤ ਜ਼ਿਆਦਾ ਮਜ਼ਬੂਤ ਨੇ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਸਡਬਰੀ ਕੰਪਨੀ ਦੀ ਫੈਕਟਰੀ ਹੈ, ਇਹ ਲੱਗੀ ਕਿੱਥੇ ਹੋਈ ਆ? ਧੂਰੀ ਬਰਨਾਲਾ ਰੋਡ ਨੇੜੇ ਮੁਲੋਵਾਲ ਤੇ ਸੁਲਤਾਨਪੁਰ ਪਿੰਡ ਦੇ ਵਿੱਚ ਲੱਗੀ ਹੋਈ ਆ। ਇਹ ਇੱਕ ਪਿੰਡ ਦੇ ਵਿੱਚ ਹੀ ਫੈਕਟਰੀ ਆ। ਅਗਰ ਤੁਸੀਂ ਕੋਈ ਸਿੰਗਲ ਪੀਸ ਲੈਣਾ, ਉਹ ਵੀ ਲੈ ਸਕਦੇ ਹੋ। ਅਗਰ ਤੁਸੀਂ ਸਡਬਰੀ ਕੰਪਨੀ ਦੀ ਕੋਈ ਬ੍ਰਾਂਚ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਲਿਜਾ ਸਕਦੇ ਹੋ। ਤੇ ਦਿੱਤੇ ਨੰਬਰ ਤੇ ਸੰਪਰਕ ਕਰਿਓ। ਸਾਡੀ ਟੀਵੀ ਸਕਰੀਨ ਤੇ ਇਹਨਾਂ ਦਾ ਫੋਨ ਨੰਬਰ ਚੱਲੂਗਾ, ਤੁਸੀਂ ਫੋਨ ਨੰਬਰ ਤੇ ਗੱਲਬਾਤ ਕਰਕੇ ਪੂਰਾ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।